ਔਰ ਇੰਨੀ ਸ਼ਾਨਦਾਰ ਫਿਲਮ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ ਪਹਿਲਾਂ ਚਾਰ ਸਾਹਿਬਜ਼ਾਦੇ ਤੋਂ ਬਾਅਦ ਐਡੀ ਸ਼ਾਨਦਾਰ ਫਿਲਮ ਕੋਈ ਆਈ ਹੋਵੇ। ਮੈਂ ਜੱਸੜ ਦੀ ਇੱਕ ਇੰਟਰਵਿਊ ਵੇਖ ਰਹੀ ਸੀ, ਕਹਿੰਦਾ ਵੀ ਅਸੀਂ ਆਪਦਾ ਦਸਵੰਧ ਕੱਢਣਾ ਹੈ, ਇਹ ਫਿਲਮ ਚੱਲੇ ਨਾ ਚੱਲੇ, ਇਹੋ ਜਿਹੀਆਂ ਫਿਲਮਾਂ ਅਸੀਂ ਹੋਰ ਵੀ ਬਣਾਵਾਂਗੇ। ਔਰ ਮੈਂ ਜਿੰਨੇ ਵੀ ਰਿਵਿਊ ਵੇਖੇ ਹੈ, ਉਹ ਸਾਰੇ ਬੱਚੇ ਜਿਹੜੇ ਵੀ ਬਾਹਰ ਆ ਰਹੇ, ਉਹ ਕਹਿ ਰਹੇ ਕਿ ਜੇ ਅੱਜ ਤੋਂ ਪਹਿਲਾਂ ਇਹੋ ਜਿਹੀਆਂ ਫਿਲਮਾਂ ਬਣੀਆਂ ਹੁੰਦੀਆਂ ਤਾਂ ਸਾਡੇ ਸਾਰਿਆਂ ਦੇ ਸਿਰਾਂ ਤੇ ਦਸਤਾਰਾਂ ਹੋਣੀਆਂ ਸੀ। ਸਾਡੇ ਤੇ ਅੱਜ ਤੱਕ 12 ਵਜੇ ਵਾਲੇ ਟਰੋਲ ਬਣਦੇ ਰਹੇ ਕਿ ਸਿੱਖਾਂ ਦੇ 12 ਵੱਜ ਗਏ। ਕਦੇ ਇਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕਿ 12 ਕਿਵੇਂ ਵੱਜਦੇ ਸੀ? 16 ਕਿ 18 ਕਰੋੜ ਰੁਪਇਆ ਲਾ ਕੇ ਐਡਾ ਵੱਡਾ ਰਿਸਕ ਲੈ ਕੇ ਫਿਲਮ ਬਣਾਈ ਹੈ। ਅੱਜ ਬਾਲੀਵੁੱਡ ਕੰਬ ਰਿਹਾ ਔਰ ਸਿਨੇਮਿਆਂ ਵਿੱਚ ਇਸ ਫਿਲਮ ਨੇ ਸਾਰੇ ਹੀ ਦੇ ਸੱਦੇ ਤੋੜਤੇ। ਜਿਹੜੀਆਂ ਸੀਟਾਂ ਹੁੰਦੀਆਂ ਉਹ ਤਾਂ ਹੁੰਦੀਆਂ, ਅੱਗੋਂ ਟੈਂਟ ਵਾਲੀਆਂ ਕੁਰਸੀਆਂ ਵੀ ਮਤਲਬ ਲਾ ਕੇ ਵੀ ਕੰਮ ਪੂਰਾ ਨਹੀਂ ਹੋਇਆ। ਇਹ ਸ਼ਾਨਦਾਰ ਫਿਲਮ ਹੈ, ਸਾਡੇ ਵਿਰਸੇ ਨੂੰ, ਸਾਡੇ ਗੌਰਵ ਨੂੰ, ਸਾਡੇ ਜਜ਼ਬਾਤਾਂ ਦੀ ਤਰਜਮਾਨੀ ਕਰਦੀ ਹੈ। ਹਰ ਇੱਕ ਵੀਰ ਨੂੰ, ਬਜ਼ੁਰਗ ਨੂੰ, ਭੈਣ ਨੂੰ, ਭਰਾ ਨੂੰ, ਬੱਚੇ ਨੂੰ ਪਰਿਵਾਰ ਸਮੇਤ ਦੇਖਣੀ ਚਾਹੁੰਦੀ ਹੈ। ਮੈਂ ਉਹਨਾਂ ਸਿਨੇਮਿਆਂ ਵਾਲਿਆਂ ਦੇ ਵੀ ਸਲੂਟ ਕਰਦੀ ਹਾਂ, ਉਹਨਾਂ ਤੇ ਵੀ ਪ੍ਰਾਊਡ ਫੀਲ ਕਰਦੀ ਹਾਂ। ਰਾਜਪੁਰੇ ਦੇ ਇੱਕ ਸਿਨੇਮੇ ਨੇ ਕਿਹਾ ਕਿ ਸਾਰੇ ਸਕੂਲ ਬੱਚਿਆਂ ਨੂੰ ਲੈ ਕੇ ਆਓ, ਅੱਧੀ ਟਿਕਟ ਲਵਾਂਗੇ, ਬੱਚਿਆਂ ਦੇ ਆਉਣ ਜਾਣ ਤੇ ਬੱਸਾਂ ਦਾ ਪ੍ਰਬੰਧ ਵੀ ਅਸੀਂ ਕਰਾਂਗੇ। ਕਿ ਭਗਵੰਤ ਮਾਨ ਕਹਿ ਰਿਹਾ ਸੀ ਕਿ ਇੱਥੇ ਫਿਲਮ ਮਤਲਬ ਇੰਡਸਟਰੀ ਬਣਾਉਂਗਾ ਪੰਜਾਬ ਵਿੱਚ। ਫਿਲਮ ਇੰਡਸਟਰੀ ਬਣਾਉਣ ਦਾ ਸੁਪਨਾ ਮੇਰੇ ਬੇਟੇ ਸਿੱਧੂ ਮੂਸੇਵਾਲੇ ਨੇ ਲਿਆ ਸੀ। ਆਪਣੇ ਵਾਲੇ ਵੇਖਦੇ ਹੁੰਦੇ ਸੀ ਕਿ ਬਾਲੀਵੁੱਡ ਦੀ ਫਿਲਮ ਆ ਰਹੀ ਹੈ ਤੇ ਅਸੀਂ ਆਪਦੀ ਡੇਟ ਅੱਗੇ ਪਿੱਛੇ ਕਰੀਏ। ਅੱਜ ਬਾਲੀਵੁੱਡ ਕੰਬਿਆ ਪਿਆ, ਉਹ ਆਪਣੀਆਂ ਡੇਟਾਂ ਅੱਗੇ ਪਿੱਛੇ ਕਰ ਰਿਹਾ ਹੈ। ਜਿਹੜੇ ਥੀਏਟਰਾਂ 'ਚ ਪਹਿਲਾਂ ਆਲਰੇਡੀ ਫਿਲਮਾਂ ਲੱਗੀਆਂ ਉਹ ਖਤਮ ਹੋ ਗਈਆਂ, ਕੋਈ ਨਹੀਂ ਵੇਖਣ ਜਾ ਰਿਹਾ ਉਹਨਾਂ ਨੂੰ, ਤੇ ਮਸਤਾਨੇ ਹਾਊਸਫੁੱਲ ਹੈ। ਔਰ ਉਸ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇਸ ਫਿਲਮ ਨੂੰ ਟੈਕਸ ਫ੍ਰੀ ਕਰੇ। ਔਰ ਇੰਨੀ ਸ਼ਾਨਦਾਰ ਫਿਲਮ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਅੱਜ ਤੋਂ ਪਹਿਲਾਂ ਚਾਰ ਸਾਹਿਬਜ਼ਾਦੇ ਤੋਂ ਬਾਅਦ ਐਡੀ ਸ਼ਾਨਦਾਰ ਫਿਲਮ ਕੋਈ ਆਈ ਹੋਵੇ। ਇਹ ਸਾਡੇ ਜਜ਼ਬਾਤਾਂ ਦੀ ਤਰਜਮਾਨੀ ਕਰਦੀ ਹੈ, ਸਾਡਾ ਸਿੱਖਾਂ ਦਾ ਗੌਰਵਮਈ ਵਿਰਸਾ, ਇਤਿਹਾਸ ਇਹਨੇ ਦਰਸਾਇਆ। ਔਰ ਇਹ ਫਿਲਮ ਨੇ ਸਾਰੀਆਂ ਹੀ ਹੱਦਾਂ ਤੋੜਤੀਆਂ। 150 ਕਰੋੜ ਰੁਪਏ ਦੀ ਕਮਾਈ ਕਰੂਗੀ ਇਹ ਫਿਲਮ। ਔਰ ਸਲੂਟ ਹੈ ਜੱਸੜ ਨੂੰ, ਉਹਦੀ ਸੋਚ ਨੂੰ। ਮੈਂ ਜੱਸੜ ਦੀ ਇੱਕ ਇੰਟਰਵਿਊ ਵੇਖ ਰਹੀ ਸੀ, ਕਹਿੰਦਾ ਵੀ ਅਸੀਂ ਆਪਦਾ ਦਸਵੰਧ ਕੱਢਣਾ ਹੈ, ਇਹ ਫਿਲਮ ਚੱਲੇ ਨਾ ਚੱਲੇ, ਇਹੋ ਜਿਹੀਆਂ ਫਿਲਮਾਂ ਅਸੀਂ ਹੋਰ ਵੀ ਬਣਾਵਾਂਗੇ। ਇਹ ਫਿਲਮ ਬਹੁਤ ਸ਼ਾਨਦਾਰ ਫਿਲਮ ਹੈ, ਸਾਡੇ ਗੌਰਵਮਈ ਵਿਰਸੇ ਨੂੰ, ਇਤਿਹਾਸ ਨੂੰ, ਕਿ ਸਿੱਖ ਕੌਮ ਦਾ ਵਿਰਸਾ, ਇਤਿਹਾਸ ਕਿੰਨਾ ਅਮੀਰ ਵਿਰਸਾ ਹੈ। ਔਰ ਮੈਂ ਜਿੰਨੇ ਵੀ ਰਿਵਿਊ ਵੇਖੇ ਹੈ, ਉਹ ਸਾਰੇ ਬੱਚੇ ਜਿਹੜੇ ਵੀ ਬਾਹਰ ਆ ਰਹੇ, ਉਹ ਕਹਿ ਰਹੇ ਕਿ ਜੇ ਅੱਜ ਤੋਂ ਪਹਿਲਾਂ ਇਹੋ ਜਿਹੀਆਂ ਫਿਲਮਾਂ ਬਣੀਆਂ ਹੁੰਦੀਆਂ ਤਾਂ ਸਾਡੇ ਸਾਰਿਆਂ ਦੇ ਸਿਰਾਂ ਤੇ ਦਸਤਾਰਾਂ ਹੋਣੀਆਂ ਸੀ ਔਰ ਨਸ਼ਾ ਵੀ ਨਹੀਂ ਸੀ ਹੋਣਾ ਪੰਜਾਬ ਵਿੱਚ। ਤੇ ਮੈਂ ਸ਼੍ਰੋਮਣੀ ਕਮੇਟੀ ਨੂੰ ਇੱਕ ਬਹੁਤ ਵੱਡਾ ਲਾਂਭਾ ਦੇਣਾ ਚਾਹੁੰਦੀ ਹਾਂ ਕਿ ਉਹਨੇ ਅੱਜ ਤੱਕ ਇਹੋ ਜਿਹਾ ਕੋਈ ਤਹੱਈਆ ਨਹੀਂ ਕੀਤਾ, ਜਿਹਦੇ ਕੋਲ ਐਡਾ ਅਰਬਾਂ ਰੁਪਏ ਦਾ ਬਜਟ ਹੈ, ਕਿ ਇਹੋ ਜਿਹੀਆਂ ਫਿਲਮਾਂ ਅਸੀਂ ਬਣਾਈਏ, ਸਾਡਾ ਵਿਰਸਾ, ਸਾਡਾ ਇਤਿਹਾਸ ਉਹਦੇ ਵਿੱਚ ਉਜਾਗਰ ਹੋਵੇ, ਦੁਨੀਆ ਨੂੰ ਪਤਾ ਲੱਗੇ ਕਿ ਸਿੱਖ ਕੌਮ ਇੱਕ ਐਸੀ ਵਿਲੱਖਣ ਕੌਮ ਹੈ। ਸਾਡੇ ਤੇ ਅੱਜ ਤੱਕ 12 ਵਜੇ ਵਾਲੇ ਟਰੋਲ ਬਣਦੇ ਰਹੇ ਕਿ ਸਿੱਖਾਂ ਦੇ 12 ਵੱਜ ਗਏ। ਕਦੇ ਇਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਕਿ 12 ਕਿਵੇਂ ਵੱਜਦੇ ਸੀ? ਮੁਗਲ ਸਾਰਾ ਦਿਨ ਜ਼ੁਲਮ ਕਰਦੇ ਸੀ ਲੋਕਾਂ ਤੇ, 12 ਵਜੇ ਕੰਜਰੀਆਂ ਦਾ ਨਾਚ ਦੇਖ ਕੇ, ਸ਼ਰਾਬ ਪੀ ਕੇ, ਥੱਕ ਕੇ, ਹਾਰ ਕੇ ਟੁੱਟ ਜਾਂਦੇ ਸੀ, ਤੇ ਗੁਰੂ ਦਾ ਮਾਨਾ ਮੱਤਾ ਖਾਲਸਾ ਜਾ ਕੇ ਧੀਆਂ ਭੈਣਾਂ ਛੁਡਾ ਕੇ ਲਿਆ ਕੇ ਘਰੋਂ ਘਰੀ ਪਹੁੰਚਾਇਆ ਕਰਦਾ ਸੀ। ਪਿੱਛੇ ਜਿਹੇ ਕਿਰਨ ਬੇਦੀ ਨੇ ਵੀ 12 ਵਜੇ ਤੇ ਇੱਕ ਟਰੋਲ ਕੀਤਾ। ਬੜੀ ਸ਼ਰਮ ਦੀ ਗੱਲ ਹੈ, ਐਡੀ ਵੱਡੀ ਅਫਸਰ ਹੋਵੇ, ਉਹਨੂੰ ਸਿੱਖ ਇਤਿਹਾਸ ਹੀ ਨਾ ਪਤਾ ਹੋਵੇ ਕਿ 12 ਕਿਉਂ ਵੱਜਦੇ ਸੀ। ਇਹ ਜੱਸੜ ਨੂੰ ਸਲੂਟ। ਉਦੋਂ ਵੀ ਜੱਸੜ ਨੇ ਜਵਾਬ ਦਿੱਤਾ ਸੀ ਕਿ ਸਿੱਖਾਂ ਦੇ 12 ਕਿਵੇਂ ਵੱਜਦੇ ਆ, ਇਹਨਾਂ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਉਹ ਉਡੀਕਦੇ ਆ ਕਿ ਇਹ ਮੁਗਲ 12 ਵਜੇ ਸ਼ਰਾਬ ਪੀ ਕੇ ਲੋਟ ਪੋਟ ਹੋ ਜਾਣਗੇ ਤਾਂ ਅਸੀਂ ਇਹਨਾਂ ਤੇ ਹਮਲਾ ਕਰਕੇ ਲੁੱਟ ਦਾ ਮਾਲ ਛੁਡਾਉਣਾ, ਧੀਆਂ ਭੈਣਾਂ ਛੁਡਾ ਕੇ ਲਿਆਉਣੀਆਂ। ਬਹੁਤ ਸ਼ਾਨਦਾਰ ਫਿਲਮ ਹੈ, ਹਰ ਇੱਕ ਨੂੰ ਪਰਿਵਾਰ ਸਮੇਤ ਦੇਖਣੀ ਚਾਹੀਦੀ ਹੈ। ਮੈਂ ਇੱਕ ਕਾਮਰੇਡ ਬੰਦੇ ਦਾ ਕਮੈਂਟ ਦੇਖ ਰਹੀ ਸੀ, ਕਹਿੰਦਾ ਮੇਰੇ ਵਰਗੇ ਨਾਸਤਿਕ ਬੰਦੇ ਨੂੰ ਵੀ ਇਹ ਫਿਲਮ ਵੇਖ ਕੇ ਸਿੱਖਾਂ ਦੇ ਮਾਨ ਮੱਤੇ ਇਤਿਹਾਸ ਤੇ ਮਾਣ ਹੋਣ ਲੱਗਿਆ। ਇਹ ਬਹੁਤ ਸ਼ਾਨਦਾਰ ਫਿਲਮ ਹੈ। ਐਡੀ ਗੌਰਵਮਈ ਵਿਰਸਾ ਦੇ ਵਿੱਚ ਇਹਦੇ ਵਿੱਚ ਦੱਸਿਆ ਕਿ ਇਤਿਹਾਸ, ਸੌਰੀ, ਅਰਦਾਸ ਦੀ ਕੀ ਮਹੱਤਤਾ ਹੈ, ਅਰਦਾਸ ਕਿਵੇਂ ਪੂਰੀ ਹੁੰਦੀ ਹੈ, ਕਿਵੇਂ ਉਹਦਾ ਸਤਿਕਾਰ ਔਰ ਕਿਵੇਂ ਸੁਣੀ ਜਾਂਦੀ ਹੈ ਪ੍ਰਮਾਤਮਾ ਦੀ ਦਰਗਾਹ 'ਚ। ਬਹੁਤ ਸ਼ਾਨਦਾਰ ਫਿਲਮ ਹੈ। ਜੱਸੜ ਵਰਗਿਆਂ ਨੇ ਜਾਂ ਉਹਦੀ ਟੀਮ ਨੇ, ਉਹਦੇ ਪ੍ਰੋਡਿਊਸਰ ਨੇ, ਉਹਦੇ ਡਾਇਰੈਕਟਰ ਨੇ, ਘੁੱਗੀ ਨੇ, ਸਾਰਿਆਂ ਨੂੰ ਸਲੂਟ ਹੈ। 16 ਕਿ 18 ਕਰੋੜ ਰੁਪਇਆ ਲਾ ਕੇ ਐਡਾ ਵੱਡਾ ਰਿਸਕ ਲੈ ਕੇ ਫਿਲਮ ਬਣਾਈ ਹੈ। ਅੱਜ ਬਾਲੀਵੁੱਡ ਕੰਬ ਰਿਹਾ, 150 ਕਰੋੜ ਦਾ ਅੰਕੜਾ ਪਾਰ ਕਰੂਗੀ ਇਹ ਫਿਲਮ। ਅੱਜ ਬਾਲੀਵੁੱਡ ਸੋਚ ਰਿਹਾ ਕਿ ਗਦਰ ਫਿਲਮ ਦੀ ਹੈ ਨਹੀਂ ਭੀੜ, ਔਰ ਸਿਨੇਮਿਆਂ ਵਿੱਚ ਇਸ ਫਿਲਮ ਨੇ ਸਾਰੇ ਹੀ ਦੇ ਸੱਦੇ ਤੋੜਤੇ। ਜਿਹੜੀਆਂ ਸੀਟਾਂ ਹੁੰਦੀਆਂ ਉਹ ਤਾਂ ਹੁੰਦੀਆਂ, ਅੱਗੋਂ ਟੈਂਟ ਵਾਲੀਆਂ ਕੁਰਸੀਆਂ ਵੀ ਮਤਲਬ ਲਾ ਕੇ ਵੀ ਕੰਮ ਪੂਰਾ ਨਹੀਂ ਹੋਇਆ। ਸਾਰੇ ਹਾਲ ਫੁੱਲ, ਇੰਡੀਆ ਦੇ ਸਾਰੇ ਸਿਨੇਮੇ ਫੁੱਲ, ਅਮਰੀਕਾ, ਲੰਡਨ, ਕੈਨੇਡਾ, ਸਾਰੇ ਦੇਸ਼ਾਂ 'ਚ ਹਾਊਸਫੁੱਲ ਜਾ ਰਹੀ ਹੈ ਫਿਲਮ। ਸਾਡਾ ਮਾਨਾ ਮੱਤਾ, ਸ਼ਾਨਾ ਮੱਤਾ, ਗੌਰਵਮਈ ਇਤਿਹਾਸ ਹੈ। ਨਾਦਰ ਸ਼ਾਹ ਨੂੰ ਸੋਧਣਾ, ਜਦੋਂ ਮੈਂ ਸਟੂਡੈਂਟ ਸੀ ਉਦੋਂ ਅਸੀਂ ਇਹ ਲੈਸਨ ਪੜ੍ਹਿਆ ਸੀ, ਉਹੀ ਇਸ ਫਿਲਮ 'ਚ ਦਰਸਾਇਆ ਕਿ ਜਦੋਂ ਨਾਦਰ ਸ਼ਾਹ ਨੇ ਲੁੱਟ ਦਾ ਮਾਲ ਦਿੱਲੀਓਂ ਲੁੱਟਿਆ, ਸਾਰੇ ਕਿਤੋਂ ਲੁੱਟਿਆ ਤੇ ਜਾ ਰਿਹਾ ਸੀ, ਉਹਨੂੰ ਜਾਣਾ ਪੈਣਾ ਸੀ ਪੰਜਾਬ ਦੇ ਵਿੱਚ ਦੀ ਹੋ ਕੇ। ਜਦੋਂ ਰਸਤੇ ਵਿੱਚ, ਉਦੋਂ ਸਿੱਖ ਜੰਗਲਾਂ ਤੇ ਰਹਿੰਦੇ ਸੀ, ਘੋੜਿਆਂ ਦੀਆਂ ਕਾਠੀਆਂ ਤੇ ਸੌਂ ਜਾਂਦੇ ਸੀ, ਅੱਜ ਦੇ ਸਿੱਖਾਂ ਵਾਂਗੂ ਪਦਾਰਥਵਾਦੀ ਸਿੱਖ ਨਹੀਂ ਸੀ। ਤਾਂ ਜਦੋਂ ਸਾਰਾ ਲੁੱਟ ਦਾ ਮਾਲ ਲੁੱਟ ਲਿਆ ਤੇ ਨਾਦਰ ਸ਼ਾਹ ਨੇ ਚੌਧਰੀਆਂ ਦਾ ਇਕੱਠ ਸੱਦਿਆ। ਕਹਿੰਦਾ ਕਿਹੜੀ ਕੌਮ ਹੈ, ਕੌਣ ਹੈ, ਮੈਂ ਇਹਨਾਂ ਦਾ ਕਿਲ੍ਹਾ ਕੋਟ ਸਾੜ ਦੂੰਗਾ ਵੀ ਮੇਰੇ ਲੁੱਟ ਦੇ ਮਾਲ ਨੂੰ ਕਿਵੇਂ ਲੁੱਟ ਸਕਦੇ, ਕੌਣ ਹੈ ਐਡੇ ਦਲੇਰ? ਤੇ ਚੌਧਰੀਆਂ ਦਾ ਜਦੋਂ ਇਕੱਠ ਕੀਤਾ, ਚੌਧਰੀ ਕਹਿੰਦੇ ਜੀ ਇਹ ਸਿੱਖ ਹੈ। ਕਹਿੰਦਾ ਮੈਂ ਇਹਨਾਂ ਦਾ ਕਿਲ੍ਹਾ ਕੋਟ ਸਾੜ ਦੂੰ। ਕਹਿੰਦਾ ਜੀ ਇਹ ਤਾਂ ਘੋੜਿਆਂ ਦੀ ਕਾਠੀਆਂ ਤੇ ਸੌਂਦੇ ਆ। ਕਹਿੰਦਾ ਖਾਂਦੇ ਕੀ ਹੈ? ਕਹਿੰਦਾ ਦਰਖਤਾਂ ਦੇ ਪੱਤੇ। ਕਾਮ ਕ੍ਰੋਧ ਇਹਨਾਂ ਦੇ ਨੇੜੇ ਨਹੀਂ ਆਉਂਦਾ। ਇਹ ਬਹੁਤ ਮਤਲਬ ਗੁਰੂ ਦੇ ਸਿੱਖ ਹੈ ਔਰ ਪੰਜ ਬਾਣੀਆਂ ਦੇ ਨਿਤਨੇਮੀ ਹੈ, ਕੋਈ ਇਹਨਾਂ ਨੂੰ ਲਾਲਚ ਨਹੀਂ। ਕਹਿੰਦਾ ਸੱਚੀ ਜਿਵੇਂ ਤੁਸੀਂ ਦੱਸਿਆ, ਜੇ ਸਿੱਖ ਐਵੇਂ ਦੇ ਹੈ ਤਾਂ ਤੇਰੇ ਤੇ ਮੇਰੇ ਮੁਕਾਉਣ ਦੇ ਵੀ ਇੱਕ ਦਿਨ ਦਿੱਲੀ ਤੇ ਰਾਜ ਕਰਨਗੇ। ਤੇ ਮੇਰੇ ਵੀਰ ਤਾਰਾ ਜੀ, ਮੈਂ ਤੁਹਾਡੇ ਰਾਹੀਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਿੱਖਾਂ ਨੇ ਦਿੱਲੀ ਤੇ ਰਾਜ ਕੀਤਾ। ਜਥੇਦਾਰ ਬਘੇਲ ਸਿੰਘ ਨੇ ਲਾਲ ਕਿਲੇ ਤੇ ਕੇਸਰੀ ਪਰਚਮ ਲਹਿਰਾਇਆ। ਇਹ ਉਸ ਵੇਲੇ ਨਾਦਰ ਸ਼ਾਹ ਦੇ ਬੋਲ ਸੱਚ ਹੋਏ। 18-19 ਵਾਰ ਸਿੱਖਾਂ ਨੇ ਦਿੱਲੀ ਜਿੱਤੀ ਹੈ। ਸਾਡਾ ਮਾਨਾ ਮੱਤਾ, ਸ਼ਾਨਾ ਮੱਤਾ ਇਤਿਹਾਸ ਹੈ।
ਮੁਗਲ ਧੀਆਂ ਭੈਣਾਂ ਚੱਕ ਕੇ ਲੈ ਜਾਂਦੇ ਸੀ, ਗੁਰੂ ਦਾ ਮਾਨਾ ਮੱਤਾ ਖਾਲਸਾ ਧੀਆਂ ਭੈਣਾਂ ਨੂੰ ਛੁਡਾ ਕੇ ਲਿਆ ਕੇ ਘਰੋਂ ਘਰੀ ਪਹੁੰਚਾਇਆ ਕਰਦਾ ਸੀ। ਇਹ ਸ਼ਾਨਦਾਰ ਫਿਲਮ ਹੈ, ਸਾਡੇ ਵਿਰਸੇ ਨੂੰ, ਸਾਡੇ ਗੌਰਵ ਨੂੰ, ਸਾਡੇ ਜਜ਼ਬਾਤਾਂ ਦੀ ਤਰਜਮਾਨੀ ਕਰਦੀ ਹੈ। ਹਰ ਇੱਕ ਵੀਰ ਨੂੰ, ਬਜ਼ੁਰਗ ਨੂੰ, ਭੈਣ ਨੂੰ, ਭਰਾ ਨੂੰ, ਬੱਚੇ ਨੂੰ ਪਰਿਵਾਰ ਸਮੇਤ ਦੇਖਣੀ ਚਾਹੁੰਦੀ ਹੈ। ਮੈਂ ਉਹਨਾਂ ਸਿਨੇਮਿਆਂ ਵਾਲਿਆਂ ਦੇ ਵੀ ਸਲੂਟ ਕਰਦੀ ਹਾਂ, ਉਹਨਾਂ ਤੇ ਵੀ ਪ੍ਰਾਊਡ ਫੀਲ ਕਰਦੀ ਹਾਂ। ਰਾਜਪੁਰੇ ਦੇ ਇੱਕ ਸਿਨੇਮੇ ਨੇ ਕਿਹਾ ਕਿ ਸਾਰੇ ਸਕੂਲ ਬੱਚਿਆਂ ਨੂੰ ਲੈ ਕੇ ਆਓ, ਅੱਧੀ ਟਿਕਟ ਲਵਾਂਗੇ, ਬੱਚਿਆਂ ਦੇ ਆਉਣ ਜਾਣ ਤੇ ਬੱਸਾਂ ਦਾ ਪ੍ਰਬੰਧ ਵੀ ਅਸੀਂ ਕਰਾਂਗੇ। ਮੈਨੂੰ ਫੇਰ ਤੋਂ ਸ਼ਿਕਵਾ ਸ਼੍ਰੋਮਣੀ ਕਮੇਟੀ ਤੇ, ਜਿਹਦੇ ਕੋਲ ਅਰਬਾਂ ਰੁਪਈਆਂ ਦਾ ਬਜਟ ਹੋਵੇ ਤੇ ਉਹਦਾ ਕੋਈ ਇਹੋ ਜਿਹਾ ਕੰਮ ਨਹੀਂ ਸਾਹਮਣੇ ਨਜ਼ਰ ਆਉਂਦਾ ਕਿ ਉਹਨਾਂ ਨੇ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਜਾਂ ਸਿੱਖ ਕੌਮ ਦੇ ਮਾਨਾ ਮੱਤੇ ਵਿਰਸੇ ਨੂੰ, ਇਤਿਹਾਸ ਨੂੰ ਦਰਸਾਉਣ ਲਈ ਕੋਈ ਇਹੋ ਜਿਹੀ ਫਿਲਮ ਬਣਾਈ ਹੋਵੇ ਜਾਂ ਇਹੋ ਜਿਹਾ ਨੂੰ ਐਪਰੀਸ਼ੀਏਟ ਕੀਤਾ ਹੋਵੇ। ਜੱਸੜ ਨੂੰ, ਉਹਦੇ ਪ੍ਰੋਡਿਊਸਰ ਨੂੰ, ਉਹਦੇ ਡਾਇਰੈਕਟਰ ਨੂੰ, ਘੁੱਗੀ ਨੂੰ, ਸਾਰਿਆਂ ਨੂੰ ਸਲੂਟ ਹੈ। ਸਿੱਖ ਕੌਮ ਸਦਾ ਇਹਨਾਂ ਦੀ ਰਿਣੀ ਰਹੂਗੀ। ਇਹੋ ਜਿਹੀਆਂ ਫਿਲਮਾਂ ਆਉਣ ਤਾਂ ਸਾਨੂੰ ਹਮੇਸ਼ਾ ਮਾਣ ਰਹੇਗਾ। ਸਾਡਾ ਇਤਿਹਾਸ ਮਾਨਾ ਮੱਤਾ, ਸ਼ਾਨਾ ਮੱਤਾ, ਯੋਧਿਆਂ ਵਾਲਾ ਇਤਿਹਾਸ ਹੈ। ਇੱਥੇ ਅੱਜ ਮੈਂ ਗੱਲ ਕਰਨੀ ਚਾਹਾਂਗੀ ਕਿ ਭਗਵੰਤ ਮਾਨ ਕਹਿ ਰਿਹਾ ਸੀ ਕਿ ਇੱਥੇ ਫਿਲਮ ਮਤਲਬ ਇੰਡਸਟਰੀ ਬਣਾਉਂਗਾ ਪੰਜਾਬ ਵਿੱਚ। ਫਿਲਮ ਇੰਡਸਟਰੀ ਬਣਾਉਣ ਦਾ ਸੁਪਨਾ ਮੇਰੇ ਬੇਟੇ ਸਿੱਧੂ ਮੂਸੇਵਾਲੇ ਨੇ ਲਿਆ ਸੀ। ਉਹ ਕਹਿੰਦਾ ਸੀ ਕਿ ਸਾਡੇ ਬੰਬੇ ਵਾਲੇ ਇੱਥੇ ਆ ਕੇ ਆਪਦੀ ਕਰਿਆ ਕਰਨਗੇ ਸਾਰੀ ਜਿਹੜੀ ਮਤਲਬ ਸ਼ੂਟਿੰਗ ਕਰਿਆ ਕਰਨਗੇ, ਉਹਦੀ ਐਡੀਟਿੰਗ ਵੀ ਇੱਥੇ ਹੋਊਗੀ, ਇੱਥੇ ਸਾਡੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਅੱਜ ਮੂਸੇ ਵਾਲੇ ਨੂੰ ਵੀ ਪ੍ਰਾਊਡ ਫੀਲ ਹੋਊਗਾ। ਉਹ ਵੀ ਜਦੋਂ ਸਾਡੇ ਨਾਲ ਗੱਲਬਾਤ ਹੁੰਦੀ ਸੀ, ਹਮੇਸ਼ਾ ਹੀ ਐ ਕਹਿੰਦੇ ਹੁੰਦੇ ਸੀ ਕਿ ਮੈਂ ਸਿੱਖ ਇਤਿਹਾਸ ਨਾਲ ਸੰਬੰਧਿਤ ਵਾਰਾਂ ਲਿਖੀਆਂ, ਵਾਰ ਬਾਅਦ ਵਿੱਚ ਆਈ ਵੀ ਹੈ। ਅੱਜ ਮੇਰੇ ਉਸ ਬੱਚੇ ਨੂੰ ਵੀ ਪ੍ਰਾਊਡ ਫੀਲ ਹੋਊਗਾ ਕਿ ਜੱਸੜ ਨੇ ਸਿੱਖ ਜਜ਼ਬਾਤਾਂ ਦੀ ਤਰਜਮਾਨੀ ਕਰਦੀ ਫਿਲਮ ਬਣਾਈ ਹੈ।
ਚੇਨੀਆਂ ਥੀਏਟਰ ਦੇ ਵਿੱਚ ਫਿਲਮਾਂ ਲੱਗੀਆਂ, ਗਦਰ ਲੱਗੀ ਹੈ, ਹੋਰ ਵੀ ਕਾਫੀ ਫਿਲਮਾਂ ਲੱਗੀਆਂ। ਲੋਕਾਂ ਦਾ ਉਧਰ ਬਿਲਕੁਲ ਹੀ ਉਤਸ਼ਾਹ, ਯਾਨੀ ਕਿ ਉਧਰਲੇ ਪਾਸੇ ਜੇ ਅਸੀਂ ਵੇਖੀਏ ਮਸਤਾਨੇ ਫਿਲਮ ਦੇ ਲੋਕਾਂ ਨੂੰ ਟਿਕਟਾਂ ਵੀ ਨਹੀਂ ਮਿਲ ਰਹੀਆਂ, ਜਿਹੜੇ ਲੋਕ ਵੇਟਿੰਗ ਦੇ ਵਿੱਚ ਬੈਠੇ।
ਤਾਰਾ ਜੀ, ਪਹਿਲਾਂ ਕੀ ਹੁੰਦਾ ਸੀ, ਆਪਣੇ ਵਾਲੇ ਵੇਖਦੇ ਹੁੰਦੇ ਸੀ ਕਿ ਬਾਲੀਵੁੱਡ ਦੀ ਫਿਲਮ ਆ ਰਹੀ ਹੈ ਤੇ ਅਸੀਂ ਆਪਦੀ ਡੇਟ ਅੱਗੇ ਪਿੱਛੇ ਕਰੀਏ। ਅੱਜ ਬਾਲੀਵੁੱਡ ਕੰਬਿਆ ਪਿਆ, ਉਹ ਆਪਦੀਆਂ ਡੇਟਾਂ ਅੱਗੇ ਪਿੱਛੇ ਕਰ ਰਿਹਾ ਹੈ। ਜਿਹੜੇ ਥੀਏਟਰਾਂ 'ਚ ਪਹਿਲਾਂ ਆਲਰੇਡੀ ਫਿਲਮਾਂ ਲੱਗੀਆਂ, ਉਹ ਖਤਮ ਹੋ ਗਈਆਂ, ਕੋਈ ਨਹੀਂ ਵੇਖਣ ਜਾ ਰਿਹਾ ਉਹਨਾਂ ਨੂੰ। ਤੇ ਮਸਤਾਨੇ ਹਾਊਸਫੁੱਲ ਹੈ। ਆਪਣੇ 2000 ਤੋਂ ਜ਼ਿਆਦਾ ਸਿਨੇਮੇ ਤਾਂ ਆਪਣੇ ਨਾ, ਸੌਰੀ, 20,000 ਤੋਂ ਜ਼ਿਆਦਾ ਸਿਨੇਮੇ ਤਾਂ ਆਪਣੇ ਇੰਡੀਆ ਦੇ ਤੇ 6000 ਤੋਂ ਜ਼ਿਆਦਾ ਸਿਨੇਮੇ ਬਾਹਰਲੇ ਮੁਲਕਾਂ ਦੇ, 26,000 ਸਿਨੇਮੇ 'ਚ ਫਿਲਮ ਲੱਗੀ ਪਈ ਹੈ। ਅੱਜ ਸੋਚਾਂ 'ਚ ਪਿਆ ਹੋਇਆ ਬਾਲੀਵੁੱਡ ਕਿ ਕੀ ਬਣ ਗਿਆ, ਉਹਨਾਂ ਦੀਆਂ ਆਪਣੀਆਂ ਫਿਲਮਾਂ ਫਲਾਪ ਜਾ ਰਹੀਆਂ। ਔਰ ਬਹੁਤ ਸ਼ਾਨਦਾਰ ਫਿਲਮ ਹੈ, ਸਾਰੀ ਟੀਮ ਨੂੰ ਸਲੂਟ ਹੈ। 4 ਸਾਲ ਦੀ ਸਖਤ ਮਿਹਨਤ ਕਰਕੇ ਉਹਨਾਂ ਨੇ ਇੱਕ ਸ਼ਾਹਕਾਰ ਪੇਸ਼ ਕੀਤਾ, ਸਾਡੇ ਸਿੱਖ ਇਤਿਹਾਸ ਨੂੰ ਸਾਹਮਣੇ ਉਜਾਗਰ ਕਰਕੇ ਦਿਖਾਇਆ। ਅੱਜ ਜੇ ਇਹੋ ਜਿਹੀਆਂ ਫਿਲਮਾਂ ਬਣਦੀਆਂ ਰਹੀਆਂ, ਸਾਡੇ ਬੱਚਿਆਂ ਦੇ ਸਿਰਾਂ ਤੇ ਕੇਸ ਵੀ ਹੋਣਗੇ, ਸਾਡੇ ਬੱਚੇ ਨਸ਼ੇ ਵੀ ਨਹੀਂ ਕਰਨਗੇ, ਸਾਡੇ ਬੱਚੇ ਪ੍ਰਵਾਸ ਵੀ ਨਹੀਂ ਕਰਨਗੇ। ਇਸ ਫਿਲਮ 'ਚ ਦਰਸਾਇਆ ਕਿ ਅਰਦਾਸ ਦੀ ਕੀ ਪਾਵਰ ਹੈ, ਅਰਦਾਸ ਕਿਵੇਂ ਪੂਰੀ ਹੁੰਦੀ ਹੈ, ਅਰਦਾਸ ਦੀ ਕੀ ਮਹੱਤਤਾ ਹੈ, ਕੀ ਸਤਿਕਾਰ ਹੈ। ਔਰ ਸਾਡੇ ਬੱਚੇ ਨਸ਼ੇ ਵੀ ਨਹੀਂ ਕਰਨਗੇ, ਪ੍ਰਵਾਸ ਵੀ ਨਹੀਂ ਕਰਨਗੇ। ਸਾਨੂੰ ਪਤਾ ਲੱਗੂ ਕਿ ਸਾਡਾ ਪੰਜਾਬ, ਸਾਡਾ ਵਿਰਸਾ, ਸਾਡਾ ਸਿੱਖ ਇਤਿਹਾਸ ਕਿੰਨਾ ਗੌਰਵਮਈ ਹੈ। ਅਸੀਂ ਇੱਥੇ ਰਹਿ ਕੇ ਹੀ ਹਾਲਾਤਾਂ ਨਾਲ ਲੜਨਾ ਤੇ ਹਾਲਾਤਾਂ ਨੂੰ ਹਰਾ ਕੇ ਅਸੀਂ ਤਰੱਕੀ ਕਰਨੀ ਹੈ।
ਸ਼੍ਰੋਮਣੀ ਕਮੇਟੀ ਦਾ ਪੰਜਾਬ ਗਵਰਨਮੈਂਟ ਦੇ ਨਾਲੋਂ ਬਜਟ ਜ਼ਿਆਦਾ ਹੈ। ਜਿਹੜਾ ਕੰਮ ਸ਼੍ਰੋਮਣੀ, ਇਹ ਕੰਮ ਸ਼੍ਰੋਮਣੀ ਕਮੇਟੀ ਦਾ ਬਣਦਾ ਸੀ ਕਰਨ ਦਾ, ਸਾਡੇ ਇਤਿਹਾਸ ਦੇ ਨਾਲ ਲੋਕਾਂ ਨੂੰ ਜੋੜਨਾ। ਜੇਕਰ ਜੱਸੜ ਨੇ ਇਹ ਫਿਲਮ ਬਣਾਈ ਹੈ, ਇਹੋ ਜਿਹੀਆਂ ਫਿਲਮਾਂ ਹੋਰ ਬਣਨ ਤੇ ਸ਼੍ਰੋਮਣੀ ਕਮੇਟੀ ਜਾਣੀ ਕਿ ਇਹੋ ਜਿਹੇ ਜਿਹੜੇ ਕਲਾਕਾਰ ਆ, ਸਾਡੇ ਐਕਟਰ ਆ, ਉਹਨਾਂ ਦੀ ਮਦਦ ਕੀਤੀ ਜਾਵੇ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਦੋਂ ਵੀ ਸੋਹਣੀਆਂ ਸੋਹਣੀਆਂ ਫਿਲਮਾਂ ਜਿਹੜੇ ਜੱਸੜ ਵਰਗੇ ਵੀਰ ਸਾਡੇ ਬਣਾਉਣ ਤੇ ਇਹਨਾਂ ਦਾ ਵੀ ਉਤਸ਼ਾਹ ਵਧੇ।
ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਜੱਸੜ ਨੂੰ ਵੀ ਤੇ ਇਹਦੀ ਹੋਰ ਟੀਮ ਨੂੰ ਜਾਂ ਹੋਰ ਵੀਰਾਂ ਨੂੰ ਜਿਹੜੇ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਕੋਈ ਆਪਦੇ ਕੋਲੋਂ ਬਜਟ ਪ੍ਰੋਵਾਈਡ ਕਰਾਵੇ। ਔਰ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਇਸ ਫਿਲਮ ਨੂੰ ਟੈਕਸ ਫ੍ਰੀ ਕਰੇ, ਇਸ ਫਿਲਮ ਨੂੰ ਟੈਕਸ ਫ੍ਰੀ ਕਰੇ। ਜੇ ਪੰਜਾਬ ਆਪਣਾ ਸਾਡਾ ਸਿੱਖਾਂ ਦਾ ਇਤਿਹਾਸ ਦੁਨੀਆ ਦੇ ਵਿੱਚ ਪ੍ਰਫੁੱਲਤ ਹੁੰਦਾ ਨਾ, ਤਾਂ ਦੁਨੀਆ ਵਿੱਚ ਕ੍ਰਾਈਮ ਰੇਟ ਹੀ ਘਟ ਜੂ, ਕਿਉਂਕਿ ਸਿੱਖ ਇੱਜ਼ਤਾਂ ਦੇ ਰਾਖੇ, ਸਿੱਖ ਕਿਸੇ ਦਾ ਹੱਕ ਨਹੀਂ ਖਾਂਦੇ, ਸਿੱਖ ਧੀ ਭੈਣ ਦੀ ਇੱਜ਼ਤ ਕਰਦੇ ਆ। ਹਰ ਪਾਸੇ ਰਾਮ ਰਾਜ ਹੋ ਜੂ, ਹਲੇਮੀ ਰਾਜ ਹੋ ਜੂ ਗੁਰੂ ਨਾਨਕ ਪਾਤਸ਼ਾਹ ਵਾਲਾ, ਜੇ ਇਹੋ ਜਿਹੀਆਂ ਫਿਲਮਾਂ ਬਣਨ। ਸ਼੍ਰੋਮਣੀ ਕਮੇਟੀ ਦਾ ਫਰਜ਼ ਹੈ ਕਿ ਅਰਬਾਂ ਖਰਬਾਂ ਦਾ ਉਹਨਾਂ ਦਾ ਡਾਲਰ ਹੈ, ਇਹੋ ਜਿਹੀਆਂ ਫਿਲਮਾਂ ਆਪਦੇ ਬਜਟ ਤੇ ਬਣਵਾਵੇ।